ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ Punjabi cooking channel ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਬ੍ਰੈਡ ਤੇ ਆਲੂ ਨਾਲ ਤੁਸੀਂ ਬਹੁਤ ਹੀ ਵਧੀਆ ਟਿੱਕੀ ਕਿਵੇਂ ਬਣਾ ਸਕਦੇ ਹੋ। ਇਹ ਟਿੱਕੀ ਬਹੁਤ ਹੀ ਵਧੀਆ ਲੱਗਦੀ ਹੈ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੀ ਹੈ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੁਝ ਆਲੂ ਉਬਾਲ ਲਏ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲਾਂਗੇ। ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੈਸ਼ਰ ਵੀ ਯੂਜ਼ ਕਰ ਸਕਦੇ ਹੋ। ਇਹ ਤੋਂ ਬਾਅਦ ਇਹਦੇ ਵਿੱਚ ਥੋੜ੍ਹੇ ਜਿਹੇ ਪਿਆਜ਼, ਧਨੀਆ ਪਾਵਾਂਗੇ ਜੀ ਥੋੜ੍ਹਾ ਜਿਹਾ। ਤੁਸੀਂ ਹੋਰ ਵੀ ਚੀਜ਼ਾਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਪਾਵਾਂਗੇ ਹਰੀ ਮਿਰਚ, ਇਹ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ, ਮਸਾਲੇ ਅਤੇ ਚਾਟ ਮਸਾਲਾ, ਭੁੰਨਿਆ ਹੋਇਆ ਜੀਰਾ ਦਾ ਪਾਊਡਰ, ਤੁਸੀਂ ਆਮਚੂਰ ਅਤੇ ਹੋਰ ਵੀ ਕੁਛ ਮਸਾਲੇ ਜੋ ਤੁਹਾਨੂੰ ਵਧੀਆ ਲੱਗਦੇ ਨੇ ਉਹ ਪਾ ਸਕਦੇ ਹੋ। ਬਟ ਆਪਾਂ ਇਹ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾ ਰਹੇ ਹਾਂ, ਇਸੇ ਲਈ ਆਪਾਂ ਇਹਦੇ ਵਿੱਚ ਸਿਰਫ ਨੂਣ, ਮਿਰਚ ਅਤੇ ਚਾਟ ਮਸਾਲਾ ਅਤੇ ਜੀਰਾ ਪਾਊਡਰ ਹੀ ਪਾਵਾਂਗੇ। ਇਹਦੇ ਨਾਲ ਹੀ ਇਹ ਟਿੱਕੀ ਬਹੁਤ ਜ਼ਿਆਦਾ ਵਧੀਆ ਬਣੇਗੀ। ਮਸਾਲੇ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਸਾਰੇ ਮਸਾਲੇ ਆਪਸ ਵਿੱਚ ਚੰਗੀ ਤਰ੍ਹਾਂ ਰਲ ਜਾਣ। ਇਹ ਟਿੱਕੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਕਦੇ ਵੀ ਤੁਹਾਡਾ ਜੀਅ ਕਰੇ, ਤੁਹਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਟਿੱਕੀ ਘਰੇ ਹੀ ਬਹੁਤ ਵਧੀਆ ਬਣ ਜਾਂਦੀ ਹੈ। ਹੁਣ ਆਪਾਂ ਲਵਾਂਗੇ ਜੀ ਬ੍ਰੈਡ। ਬ੍ਰੈਡ ਨੂੰ ਆਪਾਂ ਪਾਣੀ ਦੇ ਵਿੱਚ ਡੁਬੋਵਾਂਗੇ, ਬਹੁਤ ਜ਼ਿਆਦਾ ਵੀ ਨਹੀਂ ਡੁਬੋਣਾ ਹੈ, ਅਤੇ ਉਹਦਾ ਐਕਸਟਰਾ ਜੋ ਪਾਣੀ ਹੈ ਉਹ ਆਪਾਂ ਇੱਦਾਂ ਹੱਥਾਂ ਦੇ ਵਿੱਚ ਦਬਾ ਕੇ ਕੱਢ ਦੇਵਾਂਗੇ। ਵਿੱਚ ਆਪਾਂ ਥੋੜ੍ਹੀ ਜਿਹੀ ਆਲੂ ਦੀ ਫਿਲਿੰਗ, ਧਿਆਨ ਰੱਖੋ ਜੀ, ਆਲੂ ਦੀ ਫਿਲਿੰਗ ਬਹੁਤ ਜ਼ਿਆਦਾ ਵੀ ਨਹੀਂ ਪਾਣੀ। ਫਿਰ ਇਹਨਾਂ ਨੂੰ ਆਪਾਂ ਬੰਦ ਕਰ ਦਾਂਗੇ। ਚੰਗੀ ਤਰ੍ਹਾਂ ਬੰਦ ਕਰਨਾ ਪਵੇਗਾ ਜੀ ਤੁਹਾਨੂੰ, ਤਾਂ ਕਿ ਜਦ ਆਪਾਂ ਇਹਨੂੰ ਤੇਲ 'ਚ ਪਾਈਏ ਤਾਂ ਖੁੱਲ੍ਹੇ ਨਾ। ਚੰਗੀ ਤਰ੍ਹਾਂ ਇਹਨੂੰ ਦਬਾ ਦਬਾ। ਇਸ ਤੋਂ ਬਾਅਦ ਆਪਾਂ ਇਹਨੂੰ ਤੇਲ ਦੇ ਵਿੱਚ ਫਰਾਈ ਕਰਾਂਗੇ। ਤੁਸੀਂ ਰਿਫਾਈਨਡ ਯੂਜ਼ ਕਰ ਸਕਦੇ ਹੋ ਜਾਂ ਫਿਰ ਸਰ੍ਹੋਂ ਦਾ ਤੇਲ, ਉਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਉਸ ਦੇ ਵਿੱਚ ਟਿੱਕੀ ਪਾਵਾਂਗੇ ਅਤੇ ਗੋਲਡਨ ਕ੍ਰਿਸਪੀ ਹੋਣ ਤੱਕ ਇਹਨੂੰ ਪਕਾਵਾਂਗੇ। ਅਤੇ ਆਹ ਦੇਖੋ ਜੀ, ਆਪਣੀ ਟਿੱਕੀ ਗੋਲਡਨ ਕ੍ਰਿਸਪੀ ਹੋ ਚੁੱਕੀ ਹੈ। ਹੁਣ ਤੁਸੀਂ ਇਹਨੂੰ ਅਖਬਾਰ 'ਤੇ ਜਾਂ ਟਿਸ਼ੂ ਪੇਪਰ 'ਤੇ ਕੱਢ ਸਕਦੇ ਹੋ ਤਾਂ ਜੋ ਇਹਦਾ ਐਕਸਟਰਾ ਆਇਲ ਨਿਕਲ ਜਾਵੇ। ਇੱਦਾਂ ਹੀ ਇਹੀ ਸੇਮ ਤਰੀਕੇ ਨਾਲ ਆਪਾਂ ਹੋਰ ਵੀ ਟਿੱਕੀਆਂ ਬਣਾ ਲਾਂਗੇ। ਇਹ ਬਹੁਤ ਹੀ ਆਸਾਨ ਤਰੀਕਾ ਹੈ, ਤੁਸੀਂ ਇੱਕ ਵਾਰ ਜ਼ਰੂਰ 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 ਟਰਾਈ ਕਰਿਓ ਜੀ। ਬਹੁਤ ਹੀ ਆਸਾਨੀ ਨਾਲ ਵੀ ਬਣ ਜਾਂਦੀ ਹੈ ਅਤੇ ਬਹੁਤ ਹੀ ਆਮ ਜਿਹੇ ਇੰਗਰੀਡੀਐਂਟਸ ਇਹਦੇ ਵਿੱਚ ਯੂਜ਼ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਕ੍ਰਿਸਪੀ ਟਿੱਕੀ ਆਪਣੀ ਤਿਆਰ ਹੈ।
ਇਸ ਤੋਂ ਬਾਅਦ ਆਪਾਂ ਇਹਦੇ ਨਾਲ ਖਾਣ ਨੂੰ ਬਣਾਵਾਂਗੇ ਜੀ ਇਮਲੀ ਦੀ ਚਟਨੀ, ਜਿਹਦੇ ਲਈ ਅਸੀਂ ਇਮਲੀ ਨੂੰ ਪਾਣੀ ਦੇ ਵਿੱਚ ਭਿਓ ਲਿਆ ਹੈ। ਤੁਸੀਂ ਗਰਮ ਪਾਣੀ ਵੀ ਇਸਤੇਮਾਲ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮੈਸ਼ ਕਰਾਂਗੇ ਸੋ that ਇਹਦਾ ਪੇਸਟ ਨਿਕਲ ਜਾਵੇ। ਇਸ ਤੋਂ ਬਾਅਦ ਇਹਨੂੰ ਇੱਕ ਛੰਨੀ ਦੇ ਵਿੱਚ ਛਾਣ ਲਾਂਗੇ ਤਾਂ ਜੋ ਇਹਦੇ ਜੋ ਬੀਜ ਨੇ ਉਹ ਵਿੱਚ ਨਾ ਆਉਣ। ਬੀਜ ਮੂੰਹ ਦੇ ਵਿੱਚ ਆਉਂਦੇ ਹੋਏ ਵਧੀਆ ਨਹੀਂ ਲੱਗਦੇ ਜੀ, ਸੋ ਤੁਸੀਂ ਜ਼ਰੂਰ ਇਹਨੂੰ ਛਾਣ ਲਿਓ। ਚੰਗੀ ਤਰ੍ਹਾਂ ਆਪਾਂ ਇਹਨੂੰ ਛਾਣਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਇਮਲੀ ਨੂੰ ਤਿਆਰ ਕਰ ਲਿਆ ਹੈ ਜੀ। ਹੁਣ ਆਪਾਂ ਇੱਕ ਪੈਨ ਦੇ ਵਿੱਚ ਤੇਲ ਪਾਵਾਂਗੇ ਤੇ ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਤੁਸੀਂ ਇੱਥੇ ਰਿਫਾਈਨਡ ਯੂਜ਼ ਕਰ ਸਕਦੇ ਹੋ, ਉਹ ਜ਼ਿਆਦਾ ਵਧੀਆ ਲੱਗਦਾ ਹੈ ਜੀ। ਤੇ ਜੀਰਾ ਪਾਉਣ ਤੋਂ ਬਾਅਦ ਫਿਰ ਆਪਾਂ ਆਪਣਾ ਇਮਲੀ ਦਾ ਜਿਹੜਾ ਪਾਣੀ ਸੀਗਾ ਉਹ ਪਾ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਆਪਾਂ ਉਬਲਣ ਦੇਣਾ ਹੈ। ਜਦ ਇਹਦੇ ਵਿੱਚ ਪਹਿਲਾ ਉਬਾਲ ਆ ਜਾਏਗਾ ਜੀ, ਫਿਰ ਆਪਾਂ ਇਹਦੇ ਵਿੱਚ ਬਾਕੀ ਦੇ ਇੰਗਰੀਡੀਐਂਟਸ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਗੁੜ ਪਾਇਆ ਜੀ, ਇਹ 'ਚ ਉਬਾਲ ਆ ਗਿਆ ਸੀਗਾ। ਤੇ ਗੁੜ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਤੁਸੀਂ ਥੋੜ੍ਹੀ ਜਿਹੀ ਚੀਨੀ ਵੀ ਪਾ ਸਕਦੇ ਹੋ, ਜਿੰਨੀ ਮਿਠਾਸ ਤੁਹਾਨੂੰ ਚਾਹੀਦੀ ਹੈ ਉਸ ਅਕੋਰਡਿੰਗ ਤੁਸੀਂ ਗੁੜ ਜਾਂ ਚੀਨੀ ਦੋਨੋਂ ਮਿਕਸ ਕਰਕੇ ਪਾ ਸਕਦੇ ਹੋ। ਗੁੜ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਜੀ, ਤਾਂ ਗੁੜ ਤਾਂ ਜ਼ਰੂਰ ਹੀ ਪਾਉਣਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਨੂੰ ਥੋੜ੍ਹੀ ਦੇਰ ਇੱਦਾਂ ਹੀ ਰਿੱਝਣ ਦੇਵਾਂਗੇ ਜੀ, ਜਦੋਂ ਤੱਕ ਇਹ ਗਾੜ੍ਹੀ ਹੋ ਜੂਗੀ। ਤੇ ਅਸੀਂ ਥੋੜ੍ਹੀ ਜਿਹੀ ਇਹਦੇ ਵਿੱਚ ਚੀਨੀ ਵੀ ਪਾਈ ਸੀਗੀ, ਕਿਉਂਕਿ ਗੁੜ ਨਾਲ ਬਹੁਤ ਜ਼ਿਆਦਾ ਮਿਠਾਸ ਨਹੀਂ ਆਉਂਦੀ ਤੇ ਇਹ ਚਟਨੀ ਮਿੱਠੀ ਮਿੱਠੀ ਹੀ ਵਧੀਆ ਲੱਗਦੀ ਹੈ। ਉਸ ਤੋਂ ਇਲਾਵਾ ਜੀ ਅਸੀਂ ਇਹਦੇ ਵਿੱਚ ਕੁਝ ਮਸਾਲੇ ਜਿਵੇਂ ਕਿ ਚਾਟ ਮਸਾਲਾ, ਥੋੜ੍ਹਾ ਜਿਹਾ ਨਮਕ ਤੇ ਮਿਰਚ ਵੀ ਪਾਈ ਸੀਗੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਪਕਾਵਾਂਗੇ ਜਦੋਂ ਤੱਕ ਇਹ ਗਾੜ੍ਹੀ ਨਾ ਹੋ ਜਾਵੇ। ਬਹੁਤ ਜਲਦੀ ਬਣ ਜਾਂਦੀ ਹੈ ਜੀ ਤੇ ਗਾੜ੍ਹੀ ਹੀ ਵਧੀਆ ਲੱਗਦੀ ਹੈ। ਮਾਫ ਕਰਿਓ ਜੀ, ਅਸੀਂ ਇਹਦੇ ਵਿੱਚ ਮਗਜ਼ ਪਾਉਣਾ ਭੁੱਲ ਗਏ ਸੀ, ਤਾਂ ਤੁਸੀਂ ਮਗਜ਼ ਸ਼ੁਰੂ ਦੇ ਵਿੱਚ ਹੀ ਪਾਣੇ ਆ ਜਦ ਜੀਰਾ ਪਾਇਆ ਸੀ। ਅਸੀਂ ਪਾਣੇ ਭੁੱਲ ਗਏ ਸੀ, ਤਾਂ ਜੋ ਅਸੀਂ ਐਂਡ ਵਿੱਚ ਪਾ ਰਹੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ ਆਪਣੀਆਂ ਟਿੱਕੀਆਂ ਤਿਆਰ ਨੇ, ਬਹੁਤ ਵਧੀਆ ਬਣਦੀਆਂ ਨੇ। ਤੁਸੀਂ ਇੱਕ ਵਾਰ ਜ਼ਰੂਰ ਬਣਾਇਓ। ਇਹਨੂੰ ਤੁਸੀਂ ਦਹੀਂ, ਇਮਲੀ ਦੀ ਚਟਨੀ ਤੇ ਹਰੀ ਚਟਨੀ ਨਾਲ ਸਰਵ ਕਰਿਓ। ਤੁਹਾਡੇ ਮਹਿਮਾਨਾਂ ਲਈ ਵੀ ਤੁਸੀਂ ਇਹ ਬਣਾ ਸਕਦੇ ਹੋ। ਤੇ ਚੈਨਲ ਨੂੰ ਜ਼ਰੂਰ ਤੋਂ ਸਬਸਕ੍ਰਾਈਬ ਕਰਿਓ ਇੱਦਾਂ ਦੀ ਹੋਰ ਪੰਜਾਬੀ ਰੈਸਿਪੀਜ਼ ਦੇਖਣ ਲਈ। ਧੰਨਵਾਦ ਜੀ।